ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Takhat Panjab, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ, ਮੇਰੇ ਨਾਲ ਉੱਘੇ ਸਿਆਸੀ ਮਾਹਰ ਮਾਲਵਿੰਦਰ ਸਿੰਘ ਮਾਲੀ ਮੌਜੂਦ ਨੇ। ਅਸੀਂ ਅੱਜ ਗੱਲਬਾਤ ਅਕਾਲੀ ਦਲ ਦੇ ਸੰਕਟ ਤੇ ਕਰਾਂਗੇ। ਇੱਕ ਪਾਸੇ ਕੋਰ ਕਮੇਟੀ ਦੀ ਮੀਟਿੰਗ ਚੱਲ ਰਹੀ ਹੈ, ਦੂਜੇ ਬੰਨੇ ਜਿਹੜੇ ਆਗੂਆਂ ਦੇ ਬਿਆਨ ਆ ਰਹੇ ਨੇ ਜਾਂ ਬੀਬਾ ਹਰਸਿਮਰਤ ਕੌਰ ਬਾਦਲ ਹੋਰਾਂ ਦਾ ਬਿਆਨ ਜਿਹੜਾ ਉਹ ਵਾਇਰਲ ਹੋ ਰਿਹਾ, ਜਿਹਦੇ ਵਿੱਚ ਉਹ ਗੱਲ ਕਰ ਰਹੇ ਨੇ ਵੀ ਜਿਹੜੇ ਤੀਜੇ ਤੀਜੇ ਨੰਬਰ ਤੇ ਆਏ ਨੇ ਉਹ ਹੁਣ ਸਲਾਹਾਂ ਦੇ ਰਹੇ ਨੇ ਕਿ ਪ੍ਰਧਾਨ ਜੀ ਨੂੰ ਅਸਤੀਫਾ ਦੇ ਦੇਣਾ ਚਾਹੀਦਾ sukhbir badal ਹੋਰਾਂ ਨੂੰ। ਭੁੰਦੜ ਸਾਹਿਬ ਉਹਦੇ ਉੱਤੇ ਕੀ ਕਹਿ ਰਹੇ ਨੇ, ਚੰਦੂ ਮਾਜਰਾ ਸਾਹਿਬ ਕੀ ਕਹਿ ਰਹੇ ਨੇ, ਅਨਿਲ ਜੋਸ਼ੀ ਜਿਹੜੇ ਅੰਮ੍ਰਿਤਸਰ ਤੋਂ ਉਮੀਦਵਾਰ ਸੀ, ਪਹਿਲਾਂ bjp ਚ ਹੁੰਦੇ ਸੀ ਫਿਰ ਅਕਾਲੀ ਦਲ ਦੇ ਵਿੱਚ ਆਏ, ਤੇ ਉਹ ਕੀ ਕਹਿ ਰਹੇ ਨੇ, ਇਸ ਚਰਚਾ ਨੂੰ ਅੱਗੇ ਵਧਾਉਣ ਦੇ ਲਈ ਇਹ ਕਾਫੀ ਹੈ। ਲੋਕਾਂ ਦੇ ਮਨਾਂ 'ਚ ਕੀ ਚੱਲ ਰਿਹਾ ਉਹ ਵੀ ਬੇਹੱਦ ਜ਼ਰੂਰੀ ਹੈ। ਅਕਾਲੀ ਵਰਕਰ ਕੀ ਸੋਚਦੇ ਨੇ ਜਾਂ ਇਹ ਸਾਰਾ ਕੁਝ ਜੋ ਉਹਨਾਂ ਦੇ ਨਾਲ ਅਕਾਲੀ ਦਲ ਦੇ ਨਾਲ ਜ਼ਮਾਨਤਾਂ ਜ਼ਬਤ ਹੋਣੀਆਂ, ਖੇਤਰੀ ਪਾਰਟੀ ਦਾ ਪੰਜਾਬ ਦੇ ਵਿੱਚ ਮੁੜ ਤੋਂ ਪੈਰਾਂ ਸਿਰ ਨਾ ਹੋਣਾ, ਇਹਦੇ ਕੀ ਕਾਰਨ ਰਹੇ, ਕੋਸ਼ਿਸ਼ ਕਰਾਂਗੇ ਇਸ ਚਰਚਾ ਵਿੱਚ ਉਹਨੂੰ ਸ਼ਾਮਲ ਕਰੀਏ। ਸਵਾਗਤ ਹੈ ਤੁਹਾਡਾ ਮਾਲੀ ਸਾਹਿਬ।
ਸ਼ੁਕਰੀਆ ਜੀ।
ਧੰਨਵਾਦ ਮਾਲੀ ਸਾਹਿਬ। ਮੈਂ ਅਨਿਲ ਜੋਸ਼ੀ ਹੋਰਾਂ ਨੂੰ ਸੁਣ ਰਿਹਾ ਸੀਗਾ, ਉਹ ਕਹਿ ਰਹੇ ਨੇ ਕਿ ਜੇ ਤਾਂ ਅਸੀਂ ਜਿੱਤ ਜਾਂਦੇ ਫਿਰ ਤਾਂ ਪ੍ਰਧਾਨ ਜੀ ਦੇ ਅਸਤੀਫੇ 'ਤੇ ਕੋਈ ਗੱਲ ਹੋਣੀ ਨਹੀਂ ਸੀ। ਉਹ ਕਹਿੰਦੇ ਪੰਜਾਬ ਦੇ ਵਿੱਚ ਬੜੇ ਵੱਡੇ ਪੱਧਰ ਦੇ ਉੱਤੇ ਪੋਲਰਾਈਜੇਸ਼ਨ ਹੋਇਆ, ਧਰੁਵੀਕਰਨ ਹੋਇਆ, ਸੈਕੂਲਰ ਸਟੇਟ ਆ, ਉਹ ਕਹਿੰਦੇ ਪੰਜਾਬ ਇਹ ਨਹੀਂ ਸੀ ਹੋਣਾ ਚਾਹੀਦਾ, ਪਰ ਉਹਦੇ ਉੱਤੇ ਚਲੋ ਮੰਥਨ ਹੋਣਾ ਚਾਹੀਦਾ। ਅਸਤੀਫੇ ਵਾਲੀ ਗੱਲ ਤਾਂ ਕਹਿੰਦਾ ਹਾਰ ਜਿੱਤ ਦੇ ਉੱਤੇ ਕਹਿੰਦੇ ਤੈਅ ਕਰਦੀ ਹੈ, ਜੇ ਜਿੱਤ ਜਾਂਦੇ ਫਿਰ ਸਥਿਤੀ ਹੋਰ ਹੋਣੀ ਸੀ। ਜਿਹੜਾ ਉਹਨਾਂ ਨੇ ਪੋਲਰਾਈਜੇਸ਼ਨ ਦੀ ਗੱਲ ਕੀਤੀ ਹੈ ਤੇ ਜਿਹੜਾ ਅਸੀਂ ਵੱਖ-ਵੱਖ ਵਿਦਵਾਨਾਂ ਨਾਲ ਗੱਲਬਾਤ ਕਰਦੇ ਹਾਂ, ਉਹ ਕਹਿੰਦੇ ਕਿ ਅਕਾਲੀ ਦਲ ਦਾ ਕੈਡਰ ਬਹੁਤ ਮਜ਼ਬੂਤ ਹੈ, ਤਾਂ ਇੱਥੇ ਧਰੁਵੀਕਰਨ ਕਿਵੇਂ ਕੰਮ ਕਰ ਗਿਆ? sukhbir badal ਉਹਨੂੰ ਮੈਨੇਜ ਕਿਉਂ ਨਹੀਂ ਕਰ ਪਾਏ? ਇੰਨਾ ਲੰਮਾ ਸਮਾਂ ਹੋ ਗਿਆ ਇਹਨਾਂ ਨੂੰ ਸੱਤਾ ਤੋਂ ਬਾਹਰ ਹੋਇਆ, ਆਪ ਤੇ ਚਲੋ ਇਹ ਐਮਪੀ ਬਣ ਜਾਂਦੇ ਨੇ ਪਰਿਵਾਰ, ਪਰ ਬਾਕੀਆਂ ਦੇ ਨਾਲ ਕੀ ਬੀਤਦੀ ਹੈ ਉਹ ਵੀ ਘੁੱਟਣ ਮਹਿਸੂਸ ਕਰਦੇ ਨੇ ਪਾਰਟੀ ਦੇ ਅੰਦਰ।
ਪਹਿਲੀ ਗੱਲ ਸੁਖਵਿੰਦਰ ਜੀ ਇਹ ਆ, ਧਰੁਵੀਕਰਨ ਅਕਾਲੀ ਦਲ ਦੀ ਹਾਰ ਕਿਵੇਂ ਆ? ਜੇ ਹਿੰਦੂਆਂ ਦਾ ਧਰੁਵੀਕਰਨ ਹੋਇਆ, ਸਿੱਖਾਂ ਦਾ ਕਿਉਂ ਨਹੀਂ ਹੋਇਆ? ਇਹਦਾ ਮਤਲਬ ਕਿਸੇ ਨੇ ਹਿੰਦੂਆਂ ਦੇ ਜਜ਼ਬਾਤਾਂ ਨੂੰ ਟੋਹਿਆ, ਉਹਨਾਂ ਨੂੰ ਹਿਲਾਇਆ, ਤੁਸੀਂ ਸਿੱਖਾਂ ਦੇ ਜਜ਼ਬਾਤਾਂ ਨੂੰ ਹਿਲਾ ਨਹੀਂ ਸਕੇ। ਕਿਉਂ ਨਹੀਂ ਹਿਲਾ ਸਕੇ? ਇਹ ਆਪਦੇ ਅੰਦਰ ਝਾਤੀ ਮਾਰੋ। ਜੇ ਤੁਸੀਂ ਕਹਿੰਦੇ ਹੋ ਸਾਡੇ ਲਈ ਅਸੂਲ ਪਿਆਰੇ ਨੇ, ਸਿਧਾਂਤ ਪਿਆਰੇ ਨੇ, ਸੱਤਾ ਪਿਆਰੀ ਨਹੀਂ, ਚਾਹੇ 24 ਚ ਨਾ ਆਵੇ, 27 ਚ ਨਾ ਆਵੇ, 32 ਚ ਨਾ ਆਵੇ, ਤੇ ਇਹ ਸਾਰੀ ਚੋਣ ਚ ਤੁਹਾਡੇ ਅਸੂਲਾਂ ਦਾ ਮੁਜ਼ਾਹਰਾ ਕਿੱਥੇ ਹੋਇਆ? ਤੁਸੀਂ ਕਦੋਂ ਕਿਹਾ ਵੀ ਲੋਕ ਸਭਾ ਦੇ ਵਿੱਚ ਸਾਡਾ ਆਹ ਏਜੰਡਾ ਹੋਊ, ਪੰਜਾਬ ਲਈ ਸਾਡਾ ਆਹ ਏਜੰਡਾ ਹੋਊ? ਤੁਸੀਂ ਆਪਦਾ ਮੈਨੀਫੈਸਟੋ ਕਦੋਂ ਪ੍ਰਚਾਰਿਆ, ਇਹ ਦੱਸੋ ਨਾ। ਮਤਲਬ ਸਵਾਲ ਖੜੇ ਹੁੰਦੇ ਨੇ, ਬਿਲਕੁਲ ਠੀਕ ਆ। ਜੇ ਜਿੱਤ ਦਾ ਸਿਹਰਾ ਲੀਡਰਸ਼ਿਪ ਆ ਸਿਰਾ, ਤਾਂ ਹਾਰ ਦਾ ਸਿਹਰਾ ਲੀਡਰਸ਼ਿਪ ਸਿਰ ਕਿਉਂ ਨਾ ਹੋਵੇ ਜੀ? ਆ ਬੀਬੀ ਹੁਣ ਇਹ ਕਹਿੰਦੀ ਆ ਜਿਹੜੇ ਤੀਜੇ ਨੰਬਰ ਤੇ ਨੇ ਉਹ ਹੁਣ ਗੱਲਾਂ ਕਰਦੇ ਨੇ, ਤੇ ਵਿਧਾਨ ਸਭਾ 'ਚ ਤੁਸੀਂ ਕਿੱਥੇ ਸੀ ਜੀ?
ਤੁਸੀਂ ਗੱਲਾਂ ਕਿਵੇਂ ਕਰਦੇ ਹੋ? ਜਲਾਲਾਬਾਦ ਤੁਸੀਂ ਹਾਰੇ, ਲੰਬੀ ਤੁਸੀਂ ਹਾਰੇ, ਤੁਸੀਂ ਕਿਹੜੇ ਮੂੰਹ ਨਾਲ ਗੱਲਾਂ ਕੀਤੀਆਂ ਫਿਰ ਹੁਣ ਤੱਕ? ਫਿਰ ਜਾਂ ਤਾਂ ਤੁਸੀਂ ਇਹ ਕਹਿ ਦਿਓ ਵੀ ਸਾਰੇ ਕੀ ਅਕਾਲੀ ਲੀਡਰ ਜੀ ਆਪਦੇ ਹਿਸਾਬ ਨਾਲ ਕੱਲੇ ਕੱਲੇ ਲੜ ਲੈਣ, ਪਤਾ ਲੱਗ ਜੂ ਕਿਹੜਾ ਕਿੱਥੇ ਆ, ਕਰ ਲਓ। ਫਿਰ ਇਹ ਪਾਰਟੀ ਦੇ ਨੇਤਾ ਤੁਸੀਂ, ਉਮੀਦਵਾਰ ਤੁਸੀਂ ਤੈਅ ਕਰਦੇ ਹੋ, ਸਾਰਾ ਕੁਝ ਤੁਸੀਂ ਤੈਅ ਕਰਦੇ ਹੋ, ਤੇ ਹਾਰ ਦੀ ਜ਼ਿੰਮੇਵਾਰੀ ਤੀਜੇ ਨੰਬਰ ਵਾਲਿਆਂ ਸਿਰ। ਤੇ ਜਿਹੜਾ ਤੀਜੇ ਨੰਬਰ ਤੇ ਆਇਆ ਤੇ ਉਹਦੀ ਸੀਟ ਤੁਸੀਂ ਆਖਰ ਤੱਕ ਤਾਂ ਘੋਂਗੇ ਚ ਪਾ ਰੱਖੀ, ਦਲਜੀਤ ਚੀਮੇ ਨੂੰ ਸ਼ਿਸ਼ਕਾਰਤਾ ਉੱਥੇ। ਫੇਰ ਤੁਹਾਡਾ ਜਿਹੜਾ ਤੁਹਾਡੇ ਹੱਕ 'ਚ ਬੋਲ ਰਿਹਾ ਝੁੰਦਾ, ਉਹ ਕਿੰਨੇ ਨੰਬਰ ਤੇ ਆ ਜੀ? ਜਿਹੜੇ ਤੁਹਾਡੇ ਹੱਕ 'ਚ ਬੋਲ ਰਹੇ ਨੇ ਉਹ ਕਿਹੜੇ ਨੰਬਰਾਂ ਤੇ ਨੇ? ਸੋ ਇਸ ਕਰਕੇ ਮਸਲੇ ਨੂੰ ਭਟਕਾਉਣ ਦੀ ਗੱਲ ਆ, ਐਵੇਂ ਅਸਲ ਗੱਲ ਤੋਂ ਧਿਆਨ ਭਟਕਾਉਣ ਦੀ ਗੱਲ ਆ। ਬਹੁਤ ਸਿੱਧੀ ਗੱਲ ਆ, ਅਕਾਲੀ ਦਲ ਮੂਲ ਸਿਧਾਂਤਾਂ ਨਾਲੋਂ ਨਿਖੜ ਗਿਆ, ਅਕਾਲੀ ਦਲ ਦੇ ਸਿਧਾਂਤਾਂ ਨਾਲੋਂ ਨਿਖੜ ਗਿਆ। ਕਹਿਤਾ ਸਾਨੂੰ ਸਿਧਾਂਤ ਤੇ ਅਸੂਲ ਪਿਆਰੇ ਨੇ, ਇਹਦਾ ਮਤਲਬ ਇਦੋਂ ਪਹਿਲਾਂ ਪਿਆਰੇ ਨਹੀਂ ਸੀ ਨਾ। ਜੇ ਹੁਣ ਪਿਆਰੇ ਨੇ, ਉਹਨਾਂ ਦਾ ਇਜ਼ਹਾਰ ਕਿੱਥੇ ਹੋਇਆ ਇਹ ਦਿਖਾਓ। ਸਿਰਫ ਬਿਆਨ ਦੇ ਦੇਣਾ, ਭੁੱਲਾਂ ਦੀ ਮਾਫੀ ਬਖਸ਼ੋ, ਅਸੂਲ ਪਿਆਰੇ ਨੇ। ਫੇਰ ਜੇ ਅਸੂਲ ਪਿਆਰੇ ਨੇ, ਭਾਜਪਾ ਨਾਲ ਮੁੜ ਗੱਠ ਜੋੜਨ ਲਈ ਤਿੰਨ ਸ਼ਰਤਾਂ ਕੀ ਨੇ ਜੀ, ਮੈਨੂੰ ਇਹ ਦੱਸੋ। ਬੰਦੀ ਸਿੰਘਾਂ ਨੂੰ ਰਿਹਾ ਕਰ ਦੇਣ, ਸਾਡੇ ਧਾਰਮਿਕ ਮਾਮਲਿਆਂ 'ਚ ਦਖਲ ਨਾ ਦੇਣ, ਪਤਾ ਨਹੀਂ ਇੱਕ ਤੀਜੀ ਹੋਰ ਕਿਹੜੀ ਆ। ਜੇ ਤਿੰਨੇ ਸ਼ਰਤਾਂ ਪੂਰੀਆਂ ਹੋ ਜਾਣਗੀਆਂ ਫਿਰ ਤੁਹਾਡੀ ਅਸੂਲੀ ਸਾਂਝ ਭਾਜਪਾ ਨਾਲ ਬਣ ਜੂ। ਸੋ ਇਹ ਵਿਹਾਰ ਚ ਤਰਾਈਆਂ ਦਾ ਯੁੱਗ ਬੀਤ ਗਿਆ। ਹਕੀਕਤ ਦੇਖੋ, ਹਕੀਕਤ ਨੂੰ ਸਮਝੋ, ਉਹਦੇ ਅਨੁਸਾਰ ਅੱਗੇ ਵਧਣ ਦੀ ਕੋਸ਼ਿਸ਼ ਕਰੋ। ਠੀਕ ਆ, ਹੁਣ ਤੱਕ ਤੁਸੀਂ ਜਿਹੜੇ ਸਾਰੇ ਪੰਥ ਦੇ ਕੇਂਦਰ ਸੀ ਉਹਨਾਂ ਨੂੰ ਮੇਸ ਕੇ ਝੋਲੀ 'ਚ ਪਾ ਲਿਆ। ਅਕਾਲ ਤਖਤ ਤੁਹਾਡੀ ਝੋਲੀ 'ਚ, ਸ਼੍ਰੋਮਣੀ ਕਮੇਟੀ ਤੁਹਾਡੀ ਝੋਲੀ 'ਚ, ਅਕਾਲੀ ਦਲ ਦਾ ਪ੍ਰਧਾਨ ਤੁਹਾਡੀ ਝੋਲੀ 'ਚ, ਸ਼੍ਰੋਮਣੀ ਅਕਾਲੀ ਦਲ ਤੁਹਾਡੀ ਝੋਲੀ 'ਚ, ਤੇ ਜ਼ਿੰਮੇਵਾਰੀ ਕਿਹਦੇ ਸਿਰ ਆਊ ਜੀ? ਫਿਰ ਜ਼ਿੰਮੇਵਾਰੀ ਉਹਨਾਂ ਸਿਰ ਜਿਹੜੇ ਤੀਜੇ ਨੰਬਰ ਤੇ ਆਏ ਨੇ। ਸੋ ਇਸ ਕਰਕੇ ਸਾਰੀ ਭਟਕਾਊ ਸਿਆਸਤ ਆ। ਫਿਰ ਠੀਕ ਆ, ਤੁਸੀਂ ਕਹੋ ਵੀ ਸਾਡਾ ਪਰਿਵਾਰ ਸਿਆਸਤ ਆ, ਅਸੀਂ ਆਪਣੇ ਪਰਿਵਾਰ ਦੀ ਸੀਟ ਕੱਢਦੇ ਹਾਂ, ਗੱਲ ਖਤਮ। ਬਾਕੀਆਂ ਨੂੰ ਖੁੱਲੀ ਛੁੱਟੀ ਦਿਓ ਵੀ ਉਹ ਆਪ ਆਪਦੇ ਪਰਿਵਾਰਾਂ ਨੂੰ ਲੜਨ, ਉਹਨੂੰ ਆਪਦੀ ਆਪਦੀ ਸੀਟ ਕੱਢਣ। ਫਿਰ ਜਥੇਬੰਦੀ ਕਿੱਥੇ ਹੋਈ, ਸਿਧਾਂਤ ਕਿੱਥੇ ਹੋਏ, ਅਸੂਲ ਕਿੱਥੇ ਹੋਏ, ਜ਼ਿੰਮੇਵਾਰੀ ਕਿੱਥੇ ਹੋਈ? ਮਿੱਠਾ ਮਿੱਠਾ ਹੜੱਪ ਤੇ ਕੌੜਾ ਕੌੜਾ ਥੂ, ਇਹੀ bhagwant mann ਨੇ ਕੀਤਾ। 13-0 ਵਾਲੇ ਨੇ ਕਹਿੰਦਾ ਪਹਿਲਾਂ ਇੱਕ ਸੀ ਜੀ, ਹੁਣ ਤਿੰਨ ਹੋ ਗਈਆਂ। ਕਾਂਗਰਸ ਦੀ ਇੱਕ ਘਟ ਗਈ, ਅਕਾਲੀ ਦਲ ਨੂੰ ਕੋਈ ਨਹੀਂ ਆਈ, ਭਾਜਪਾ ਨੂੰ ਕੋਈ ਨਹੀਂ ਆਈ। ਕਿਵੇਂ ਤੁਸੀਂ ਲੋਕਾਂ ਨੂੰ ਬੇਵਕੂਫ ਬਣਾ ਰਹੇ ਹੋ? ਫਿਰ ਤੁਸੀਂ ਪੁਨਰ ਵਿਚਾਰ ਕਿਉਂ ਕਰ ਰਹੇ ਹੋ, ਕਿਉਂ ਮੀਟਿੰਗਾਂ ਸੱਦ ਰਹੇ ਹੋ? ਤੁਸੀਂ ਕਹੋ ਆਲ is well, Shiromani Akali Dal ਦੀ ਚੜ੍ਹਦੀ ਕਲਾ, ਜਿਹਨੇ ਰਹਿਣਾ ਰਹੋ, ਜਿਹਨੇ ਜਾਣਾ ਜਾਓ।
Rahul Gandhi ਦੇਖੋ ਨਾ ਜੀ, ਚੱਲਦੀ ਚੋਣ 'ਚ ਕਹਿੰਦਾ ਜਿਹੜੇ ਆਰਐਸਐਸ ਖਿਲਾਫ ਨਹੀਂ ਲੜਨਾ ਚਾਹੁੰਦੇ ਅੱਜ ਇਹ ਪਾਰਟੀ ਛੱਡ ਜਾਓ, ਅਸੀਂ ਲੜਾਂਗੇ। ਤੁਹਾਡੇ 'ਚ ਦਮ ਹੈ ਇਹ ਕਹਿਣ ਦਾ ਵੀ ਜਿਹੜੇ ਸਾਡੇ ਨਾਲ ਨਹੀਂ ਸਹਿਮਤ ਪਾਰਟੀ ਛੱਡ ਜਾਓ? ਸੋ ਇਸ ਕਰਕੇ ਸਾਰੀਆਂ ਧਿਆਨ ਭਟਕਾਊ ਗੱਲਾਂ ਨੇ। ਆ ਚਰਨਜੀਤ ਬਰਾੜ ਨੇ ਇੱਕ ਨਵਾਂ ਸ਼ੋਸ਼ਾ ਛੱਡਤਾ, ਆਪਾਂ ਐਂ ਕਰੀਏ ਜੀ, ਐਂ ਕਰੀਏ ਜੀ, ਫਿਰ ਘਰ ਦੀ ਆਪਾਂ ਪੰਚ ਪ੍ਰਧਾਨੀ ਘਰ ਦੀ ਬਣਾ ਲਈਏ। ਹੁਣ ਤਾਂ ਇੱਕ ਪਰਿਵਾਰ ਦੀ ਘਰ ਦੀ ਹੈ ਨਾ, ਇੱਕ ਪਰਿਵਾਰ ਦੀ ਘਰ ਦੀ ਥਾਂ ਇੱਕ ਪਰਿਵਾਰ ਤੇ ਉਹਨਾਂ ਦੇ ਪਾਸ਼ੂਆਂ ਦੀ ਘਰ ਦੀ ਪੰਜ ਪ੍ਰਧਾਨੀ ਬਣਾ ਲਈਏ। ਪੰਜ ਪ੍ਰਧਾਨੀ ਇਹ ਹੁੰਦੀ ਆ, ਪੰਚ ਪ੍ਰਧਾਨੀ ਹੁੰਦੀ ਆ ਅੱਡ ਅੱਡ ਵਿਚਾਰਾਂ ਵਾਲੇ, ਅੱਡ ਅੱਡ ਸੋਚਾਂ ਵਾਲਿਆਂ ਨੂੰ ਇਕੱਠੇ ਕਰਨਾ, ਸੰਵਾਦ ਰਚਾਉਣਾ, ਸਾਂਝੀ ਸੋਚ ਬਣੇ, ਉਹ ਤੇ ਅੱਗੇ ਵਧਣਾ। ਸੋ ਇਹ ਗੱਲਾਂ ਨਹੀਂ ਜੀ ਜਿਹੜੀਆਂ ਇਹ ਅਸਲ 'ਚ ਤਾਲੋਂ ਖੁੱਥੀ ਡੂਮਣੀ ਜਿਵੇਂ ਕਹਿੰਦੇ ਹੁੰਦੇ ਆ, ਗਾਵੇ ਆਲ ਪਤਾਲ, ਇਹ ਅੱਕਾਂ 'ਚ ਡੰਡੇ ਮਾਰ ਰਹੇ ਨੇ, ਝਾਟ ਮਝੀਟੀ ਹੋਣ ਦੇ ਰਾਹ ਪੈ ਰਹੇ ਨੇ ਸਾਰੇ। ਮੈਂ ਕਹਿੰਦਾ ਮੰਨ ਲਓ sukhbir badal ਅਸਤੀਫਾ ਦੇ ਜੇ, ਉਹਦੀ ਥਾਂ ਤੇ ਕਿਹੜਾ ਆਊ ਜੀ? ਅੱਜ ਤੱਕ ਬਾਦਲ ਕਿਆਂ ਨੇ ਜਿਹੜੀ ਮਾਰਗ ਸੇਧ ਅਪਣਾਈ ਆ, ਬਿਨਾਂ ਸ਼ਰਤ ਹਮਾਇਤ, Jammu Kashmir ਬਾਰੇ, GST ਬਾਰੇ, ਇੱਕ ਰਾਸ਼ਨ ਇੱਕ ਦੇਸ਼, ਇੱਕ ਬੋਲੀ ਇੱਕ ਦੇਸ਼, ਸਿਰੇ ਦੀ ਗੱਲ, ਇੱਕ ਕੌਮ ਤੇ ਇੱਕ ਚੋਣ। ਤੇ ਜਿਹੜੇ ਇਹਨਾਂ ਦੇ ਵਿਰੋਧੀ ਨੇ ਉਹ ਤਾਂ ਪਹਿਲੀ ਭਾਜਪਾ ਨਾਲ ਨੇ। ਮਤਲਬ ਜੇ ਆਪਾਂ ਇਹ ਸੋਚ ਲਈਏ ਵੀ ਇਹਨਾਂ ਦੇ ਖਿਲਾਫ ਕਿਹਦੇ ਕੋਲੇ ਕਿਹੜਾ ਵਰਤਾਂਤ ਆ, ਇਹ ਤਾਂ ਸਮਝਾ ਦਿਓ। ਇੱਕੋ ਵੇਲ ਦੇ ਸਾਰੇ ਚੂਹੇ ਨੇ। ਹੁਣ ਜਦੋਂ ਮਤਲਬ ਫਸੇ ਹੋਏ ਨੇ ਸਾਰੇ, ਇੱਕ ਦੂਜੇ ਨੂੰ ਡੰਗ ਮਾਰਦੇ ਨੇ, ਇੱਕ ਦੂਜੇ ਤੇ ਜ਼ਿੰਮੇਵਾਰੀ ਸਿੱਟਦੇ ਨੇ। ਪਰ ਇਹਨਾਂ ਨੂੰ ਪਤਾ ਹੋਣਾ ਚਾਹੀਦਾ, ਡੂਬੇਗੀ ਕਿਸ਼ਤੀ ਤੋਂ ਡੂਬੇਂਗੇ ਸਾਰੇ, ਨਾ ਹਮ ਹੀ ਬਚੇਂਗੇ ਨਾ ਸਾਥੀ ਤੁਹਾਰੇ। ਜੀ ਸੁਖਵਿੰਦਰ।
ਮਾਲੀ ਸਾਹਿਬ, ਜਿੱਥੇ ਚਰਨਜੀਤ ਬਰਾੜ ਹੋਣਾ ਦੀ ਜਿਹੜੀ ਚਿੱਠੀ ਹੈ ਉਹ ਬਹੁਤ ਚਰਚਾ ਮੰਗਦੀ ਹੈ, ਜਿਹੜੇ ਸ਼ਬਦ ਉਹਨਾਂ ਨੇ ਯੂਜ਼ ਕੀਤੇ। ਕਈ ਤਾਂ ਇਹ ਵੀ ਕਹਿ ਰਹੇ ਨੇ, ਮਤਲਬ ਕਿ ਜੋ ਚਰਚਾਵਾਂ ਜਿਵੇਂ ਲੋਕਾਂ 'ਚ ਹੋ ਜਾਂਦਾ ਨਾ, ਵੀ ਹੋ ਸਕਦਾ ਕਿ ਜਾਣਬੁੱਝ ਕੇ ਉਹਨਾਂ ਤੋਂ ਚਿੱਠੀ ਲਿਖਾ ਕੇ ਪਹਿਲਾਂ ਹੀ ਕੋਰ ਕਮੇਟੀ ਮੀਟਿੰਗ ਤੋਂ ਸਾਹਮਣੇ ਰੱਖਤੀ, ਜਿਵੇਂ ਝੁੰਦਾ ਸਾਹਿਬ ਦੀ ਜਿਹੜੀ ਪ੍ਰੈਸ ਕਾਨਫਰੰਸ ਹੋਈ ਕਿ ਢੀਂਡਸਾ ਸਾਹਿਬ ਨੇ ਆਹ ਕੀਤਾ, ਸਰਪ੍ਰਸਤ ਨੇ ਇਹ ਉਹ, ਲੱਤਾਂ ਖਿੱਚਣ ਵਾਲਿਆਂ ਦੀਆਂ ਗੱਲਾਂ ਹੋਈਆਂ। ਤੇ ਜੋ ਚਰਨਜੀਤ ਬਰਾੜ ਦੀ ਚਿੱਠੀ ਹੈ ਉਹਦੇ ਵਿੱਚੋਂ ਇਸ ਗੱਲ ਦਾ ਵੀ ਜ਼ਿਕਰ ਕਰ ਰਹੇ ਨੇ ਕਿ ਜੀ ਬੀਬਾ ਹਰਸਿਮਰਤ ਕੌਰ ਬਾਦਲ ਦੀ ਜਿੱਤ ਆ, ਉਹ ਕਿਉਂਕਿ ਡੇਰਾ ਮੁਆਫੀ ਦੇ ਵਿੱਚ ਸ਼ਾਮਲ ਨਹੀਂ ਸੀ। ਇਹਦਾ ਮਤਲਬ ਇਹ ਆ ਕਿ ਜੇ sukhbir badal ਬੈਕਫੁੱਟ ਤੇ ਗਏ, ਉਹ ਇਲੈਕਸ਼ਨ ਨਹੀਂ ਲੜ ਰਹੇ, ਕੀ ਉਹ ਉਹਦੇ ਵਿੱਚ ਸ਼ਾਮਲ ਸੀਗੇ? ਜਦੋਂ ਕਹਿ ਰਹੇ ਨੇ ਕਿ ਮਾਫੀ ਮੰਗੋ, ਲਿਖਤੀ ਤੌਰ ਦੇ ਉੱਤੇ ਮੰਗੋ, ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਜਾਂ ਜਿਸ ਵੀ ਢੰਗ ਦੇ ਨਾਲ, ਜੇ ਇਹਦਾ ਮਤਲਬ ਕਿ ਜਿਹੜੇ ਬਾਕੀ ਕੈਂਡੀਡੇਟ ਹਾਰ ਗਏ ਪੰਜਾਬ ਦੇ ਵਿੱਚ 12 ਦੇ 12, ਉਹ ਸਾਰੇ ਇਹਦੇ ਵਿੱਚ ਸ਼ਾਮਲ ਸੀਗੇ, ਜਾਂ ਜਿਹੜੀ ਉਹ ਪਿੱਛੇ ਚੋਣ ਹੋਈਆਂ ਨੇ ਜਿੰਨੀਆਂ ਵੀ ਜਿੱਥੇ ਤੱਕ ਹਾਰ ਦਾ ਸਾਹਮਣਾ ਦੇਖਣਾ ਪਿਆ, ਉਹ ਸਾਰੇ, ਮਤਲਬ ਕਿ ਸਮੁੱਚਾ ਅਕਾਲੀ ਦਲ ਇਹਦੇ ਵਿੱਚ ਸ਼ਾਮਲ ਹੈ, ਜਿਹੜਾ ਜਿੱਤ ਗਿਆ ਉਹ ਸੁਰਖਰੂ ਹੋ ਗਿਆ। ਇਹਦਾ ਕੀ ਮਤਲਬ ਸਮਝਿਆ ਜਾਏ? ਫਿਰ ਉਹ 14 ਜੂਨ ਤੱਕ ਦਾ ਸਮਾਂ ਦੇ ਰਹੇ ਨੇ ਅਕਾਲੀ ਦਲ ਦਾ, ਜਦੋਂ ਮਤਲਬ ਕਿ ਉਹ ਹੁੰਦਾ ਵੱਡਾ ਸਮਾਗਮ ਹੁੰਦਾ ਸਥਾਪਨਾ ਦਿਹਾੜਾ ਹੁੰਦਾ ਉਹ 14 ਦਸੰਬਰ ਤੱਕ ਦਾ, ਕਿ ਉਦੋਂ ਤੱਕ ਆਪਾਂ ਜਿਹੜਾ ਪੰਜ ਪ੍ਰਧਾਨੀ ਚਲਾਈਏ। ਇਹ ਆਪਸ਼ਨ ਦੇਣ ਦਾ ਮਤਲਬ ਕੀ ਹੋਇਆ ਜਾਂ ਇਹ ਕੀ ਸੁਨੇਹਾ ਦਿੱਤਾ ਜਾ ਰਿਹਾ ਜਦੋਂ ਡੇਰਾ ਮੁਖੀ ਦੀ ਮੁਆਫੀ ਦੇ ਵਿੱਚ ਜ਼ਿਕਰ ਕੀਤਾ ਜਾਂਦਾ?
ਪਹਿਲੀ ਗੱਲ ਸੁਖਵਿੰਦਰ ਜੀ, ਬਹੁਤ ਵੱਡੀਆਂ ਗਲਤੀਆਂ ਨੇ, ਜਾਣੇ ਅਣਜਾਣੇ ਕਹਿ ਕੇ ਉਹਨਾਂ ਦੀ ਮਾਫੀ ਨਹੀਂ ਹੁੰਦੀ। ਤੁਸੀਂ ਵੋਟ ਦੀ ਸਿਆਸਤ ਖਾਤਰ ਡੇਰੇ ਵਾਲੇ ਨੂੰ ਭੂਏ ਚੜਾਇਆ, ਉਹਨੇ ਮੁੜ ਕੇ ਜੋ ਕੀਤਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ। ਉਦੋਂ ਪਹਿਲਾਂ ਤੁਸੀਂ ਵੋਟਾਂ ਦੀ ਸਿਆਸਤ ਕੀਤੀ, ਉਹਨਾਂ ਨੂੰ ਮਾਫ ਕਰਾਉਣ ਦੀ ਚਿੱਠੀ ਲਿਖਾਈ, ਉਹ ਵੀ ਜਥੇਦਾਰਾਂ ਨੇ ਬੇਨਕਾਬ ਕਰਤੀ। ਐਤਕੀ ਚੋਣ ਦੇ ਵਿੱਚ ਵੀ ਮਤਲਬ ਜਿਹੜੇ ਉਹ ਡੇਰੇਦਾਰ ਨੇ ਉਹਨਾਂ ਤੋਂ ਵੋਟਾਂ ਮੰਗਦੇ ਨੇ ਤੇ ਉਹ ਰਾਮ ਰਹੀਮ ਦੀ ਫੋਟੋ ਭੇਟ ਕਰ ਰਹੇ ਨੇ ਕਿੰਨੇ ਲੀਡਰਾਂ ਨੂੰ ਸਮੇਤ ਹਰਸਿਮਰਤ ਦੇ, ਤੇ ਉਹ ਫੋਟੋ ਲੈ ਰਹੀ ਆ। ਸੋ ਇਹ ਜਿਹੜੀ ਵੋਟਾਂ ਦੀ ਸਿਆਸਤ ਆ ਬਾਈ ਜੀ, ਇਹਨਾਂ ਨੇ ਤਾਂ ਬੇੜਾ ਬਿਠਾਇਆ। ਤੁਸੀਂ ਮੈਨੂੰ ਇਹ ਦੱਸੋ, ਨਿਰੰਕਾਰੀਆਂ ਦੇ ਖਿਲਾਫ ਹੁਕਮਨਾਮਾ ਜਾਰੀ ਕੀਤਾ, ਉਸੂਲੀ ਤੌਰ ਤੇ ਚਾਹੀਦਾ ਇਹ ਸੀ, ਕਿਉਂਕਿ ਜੇ ਸਿੱਖਾਂ ਦਾ ਹਕੂਮਤ ਨਾਲ ਵੈਰ ਰਿਹਾ, ਕਿਸੇ ਧਰਮ ਨਾਲ ਨਹੀਂ, ਨਿਰੰਕਾਰੀਆਂ ਨਾਲ ਵੈਰ ਸੀ, ਨਿਰੰਕਾਰੀ ਮੁਖੀ ਦੇ ਖਿਲਾਫ ਹੁਕਮਨਾਮਾ ਜਾਰੀ ਕਰਾਉਂਦੇ। ਵੋਟਾਂ ਦਾ ਧਰੁਵੀਕਰਨ ਲਈ ਸਾਰੇ ਸੰਪਰਦਾ ਖਿਲਾਫ ਜਾਰੀ ਕਰਤਾ, ਤੇ ਕਿੰਨੀ ਹਿੰਸਾ ਹੋਈ, ਕੀ ਹੋਈ, ਤੇ ਅੱਜ ਉਹ ਨਿਰੰਕਾਰੀਆਂ ਦਾ ਹੁਕਮਨਾਮਾ ਕਿੱਥੇ ਆ ਜੀ, ਮੈਨੂੰ ਸਮਝਾ ਦਿਓ। ਫਿਰ ਸੌਦਾ ਸਾਧ ਆ ਜਿਹੜਾ, ਸੌਦਾ ਸਾਧ ਦੇ ਖਿਲਾਫ ਹੁਕਮਨਾਮਾ ਜਾਰੀ ਕਰਨ ਦੀ ਥਾਂ ਸਾਰੀ ਸੰਪਰਦਾ ਖਿਲਾਫ ਕਰਾਤਾ, ਤੇ ਮੁੜ ਕੇ ਉਹਨਾਂ ਤੋਂ ਵੋਟਾਂ ਵੀ ਮੰਗਦੇ ਨੇ, ਸਰਸੇ ਨਹੀਂ ਜਾਂਦੇ, ਉਹਨਾਂ ਦੇ ਇਕੱਠਾਂ 'ਚ ਜਾ ਕੇ ਸ਼ਾਮਲ ਹੁੰਦੇ ਨੇ, ਫਿਰ ਜਾ ਕੇ ਅਕਾਲ ਤਖਤ ਸਾਹਿਬ ਤੇ ਸੇਵਾ ਵੀ ਕਰਦੇ ਨੇ। ਸੋ ਇਸ ਕਰਕੇ ਬੇਅਸੂਲੀ ਜਿਹੜੀ ਸਿਆਸਤ ਆ, ਉਹਦੇ ਨਤੀਜੇ ਇਹਨਾਂ ਨੂੰ ਭੁਗਤਣੇ ਪੈ ਰਹੇ ਆ। ਜਾਣੇ ਅਣਜਾਣੇ 'ਚ ਬਸਪਾ ਨਾਲ 1996 'ਚ ਜਿਹੜਾ ਸਮਝੌਤਾ ਤੋੜਿਆ, ਉਹ ਜਾਣੇ ਅਣਜਾਣੇ ਹੋਇਆ। ਜਿਹੜੀ ਭਾਜਪਾ ਨੂੰ ਬਿਨਾਂ ਸ਼ਰਤ ਹਮਾਇਤ ਦਿੱਤੀ, ਉਹ ਜਾਣੇ ਅਣਜਾਣੇ ਹੋਈ ਆ। ਜਿਹੜਾ ਵਾਜਪਾਈ ਵੇਲੇ ਆਲ ਇੰਡੀਆ ਗੁਰਦੁਆਰਾ ਐਕਟ ਬਣ ਰਿਹਾ ਸੀ, ਜਿਹੜਾ ਬਾਦਲ ਸਾਹਿਬ ਨੇ ਉਹਨੂੰ ਗਾਹਾਂ ਨਹੀਂ ਤੋਰਨ ਦਿੱਤਾ, ਇਹ ਜਾਣੇ ਅਣਜਾਣੇ ਹੋਇਆ। ਹੁਣ ਚੰਗਿਆੜਾ ਮਾਰਦੇ ਹੋ, ਸਾਡੇ ਧਾਰਮਿਕ ਸਥਾਨ ਖੋਲੇ। ਤੇ ਜਦੋਂ ਤੁਸੀਂ ਸੱਤਾ ਦੇ ਨਾਲ ਸੀ, ਪਟਨੇ ਵੀ ਤੁਹਾਡਾ ਕਬਜ਼ਾ, ਹਜੂਰ ਸਾਹਿਬ ਵੀ ਤੁਹਾਡਾ ਕਬਜ਼ਾ, ਹਰਿਆਣੇ 'ਚ ਵੀ ਤੁਹਾਡਾ ਕਬਜ਼ਾ, ਉਹ ਤਾਂ ਤੁਹਾਡੇ ਅਧੀਨ ਹੀ ਸੀ। ਜਦੋਂ ਆਲ ਇੰਡੀਆ ਗੁਰਦੁਆਰਾ ਐਕਟ ਨਹੀਂ ਬਣਾਇਆ ਤੁਸੀਂ, ਮਤਲਬ ਹੱਥਾਂ ਨਾਲ ਦਿੱਤੀਆਂ ਹੁਣ ਦੰਦਾਂ ਨਾਲ ਖੋਲਣੀਆਂ ਪੈਂਦੀਆਂ। ਸੋ ਇਸ ਕਰਕੇ ਲੋੜ ਇਸ ਗੱਲ ਦੀ ਆ, ਸਮੂਹਕ ਲੀਡਰਸ਼ਿਪ ਆ ਜਿਹੜੀ ਉਹ ਸਥਾਪਿਤ ਕੀਤੀ ਜਾਵੇ। ਮੈਂ ਸਵੇਰੇ ਵੀ ਪੋਸਟ ਪਾਈ ਸੀ ਵੀ ਜੇ ਤੁਸੀਂ ਨਾ ਇੱਕ ਦੂਜੇ ਨਾਲ ਝਾਟ ਮਝੀਟੀ ਹੋ ਕੇ ਇੱਕਾਂ 'ਚ ਡੰਡੇ ਮਾਰ ਕੇ ਤੁਸੀਂ ਅੱਗੇ ਵੱਧ ਜਾਓਗੇ, ਭੁੱਲ ਜਾਓ।
ਪਹਿਲੀ ਗੱਲ, ਸਾਰਾ ਜਥੇਬੰਦਕ ਢਾਂਚਾ ਭੰਗ ਕਰੋ, ਕਿਉਂਕਿ ਤੁਸੀਂ ਮਾਰਗ ਸੇਧ ਤੋਂ ਭਟਕੇ ਹੋਏ ਹੋ। ਮਾਰਗ ਸੇਧ ਤੋਂ ਭਟਕਣ ਕਰਕੇ ਤੁਸੀਂ ਪਰਿਵਾਰਵਾਦ ਚ ਪੈ ਗਏ, ਸਾਰੀ ਪੈ ਗਏ, ਵੱਡੇ ਪੈ ਗਏ, ਮਾਇਆਧਾਰੀ ਬਣ ਗਏ, ਪਰਿਵਾਰ ਪ੍ਰਸਤ ਬਣ ਗਏ, ਨਿੱਜ ਪ੍ਰਸਤ ਬਣ ਗਏ। ਹੁਣ ਜਿਹਦੇ ਨਿੱਜੀ ਹਿੱਤਾਂ ਨੂੰ ਸੱਟ ਲੱਗਦੀ ਆ ਉਹ ਚੰਘਿਆੜ ਮਾਰਦਾ। ਸੁਖਬੀਰ ਤੇ ਮਜੀਠੀਏ ਨੇ ਆ ਕੇ ਜਿਹੜੀਆਂ ਨਾਇਬ ਸੂਬੇਦਾਰੀਆਂ ਦਿੱਤੀਆਂ ਸੀ ਹੇਠਾਂ ਢੀਂਡਸਿਆਂ ਨੂੰ ਜੀ, ਬ੍ਰਹਮਪੁਰੇ ਨੂੰ ਜੀ, ਭੁੰਦੜ ਤੇ ਮਲੂਕੇ ਨੂੰ ਜੀ, ਉਹ ਨਾਇਬ ਸੂਬੇਦਾਰੀਆਂ ਖੰਡਾਤੀਆਂ ਇਹਨਾਂ ਨੇ, ਉਹ ਬਾਗੀ ਹੋ ਗਏ। ਇਹ ਢੀਂਡਸਾ, ਬੀਬੀ ਜਗੀਰ ਕੌਰ ਇਹ ਦੱਸਣ ਅਕਾਲੀ ਦਲ ਦੇ ਇਹਨਾਂ ਸਾਲਾਂ ਦੌਰਾਨ ਜਿਹੜੀ ਭਾਜਪਾ ਨਾਲ ਸਾਂਝ ਆ, ਜੋ ਰਾਜ ਕੀਤਾ, ਕਿਹੜੀ ਨੀਤੀ ਕਿਹੜੇ ਫੈਸਲੇ ਨਾਲ ਇਹਨਾਂ ਦਾ ਮਤਭੇਦ ਆ? ਮਤਭੇਦ ਇਹੀ ਹੈ ਨਾ, ਹਾਰ ਗਏ ਅਸਤੀਫਾ ਦਿਓ। ਠੀਕ ਆ, ਦੇਣਾ ਚਾਹੀਦਾ ਅਸਤੀਫਾ, ਪਰ ਸਾਹਮਣੇ ਕੌਣ ਆਊ? ਸੋ ਇਸ ਕਰਕੇ ਜਥੇਬੰਦਕ ਤੌਰ, ਕਿਉਂਕਿ ਜਿਹੜਾ ਜਥੇਬੰਦਕ ਢਾਂਚਾ ਵਿਗੜਿਆ, ਬਾਕੀ ਵਿਗੜਿਆ, ਇਸ ਕਰਕੇ ਵਿਗੜਿਆ, ਮਾਰਗ ਸੇਧ ਤੋਂ ਭਟਕ ਗਏ। ਪਰ ਮਾਰਗ ਸੇਧ ਤੇ ਲਿਆਉਣ ਲਈ ਕੱਲਾ ਬਾਦਲ ਦਾ ਅਸਤੀਫਾ ਕੰਮ ਨਹੀਂ ਕਰਨਾ, ਉਹਦੇ ਖਾਤਰ ਇੱਕ ਸਾਰਥਕ ਪਹੁੰਚ ਵੀ ਚਾਹੀਦੀ ਆ, ਜਥੇਬੰਦਕ ਢਾਂਚਾ ਵੀ ਚਾਹੀਦਾ। ਇਹਦੇ ਖਾਤਰ ਤੁਰੰਤ ਸਾਰਾ ਜਥੇਬੰਦਕ ਢਾਂਚਾ ਭੰਗ ਕਰਨਾ ਚਾਹੀਦਾ। 21 ਮੈਂਬਰੀ ਕਮੇਟੀ ਬਣਾਉਣੀ ਚਾਹੀਦੀ ਆ, 11 ਮੈਂਬਰੀ ਕਮੇਟੀ ਬਣਾਉਣੀ ਚਾਹੀਦੀ ਆ, ਜਿਹਦੇ ਵਿੱਚ ਸਾਰੇ ਹੋਣ, ਅੱਡ ਅੱਡ ਵਿਚਾਰਾਂ ਵਾਲੇ ਹੋਣ ਵੀ, ਆਪ ਵੀ ਹੋਣ। ਤੇ ਉਹ ਜਿਹੜੀ ਕਮੇਟੀ ਆ ਉਹ ਦੱਸੇ ਵੀ ਅਸੀਂ ਅਸੂਲਾਂ ਤੋਂ ਕਿੱਥੇ ਥਿੜਕੇ, ਝੁੰਦਾ ਕਮੇਟੀ ਦੀ ਰਿਪੋਰਟ ਕੀ ਸੀ, ਜੋ ਅਸੀਂ ਪਿਛਲੇ ਸਮੇਂ 'ਚ ਗਲਤੀਆਂ ਕੀਤੀਆਂ ਕੀ ਸੀ, ਅਸੀਂ ਆਉਣ ਵਾਲੇ ਸਮੇਂ 'ਚ ਇਹ ਗਲਤੀਆਂ ਨਹੀਂ ਕਰਾਂਗੇ। ਫਿਰ ਉਹ ਹੇਠਾਂ ਤੋਂ ਮੈਂਬਰਸ਼ਿਪ ਸ਼ੁਰੂ ਕਰਾਵੇ, ਸੰਵਿਧਾਨ ਦੇ ਮੁਤਾਬਕ ਚੋਣ ਕਰਾਵੇ ਬਲਾਕਾਂ ਦੀ, ਜ਼ਿਲ੍ਹਿਆਂ ਦੀ, ਹੋਰ ਸਾਰੇ ਕਾਸੇ ਦੀ। ਫਿਰ ਅਜਲਾਸ ਸੱਦੇ, ਜਿਹੜਾ ਕਹਿੰਦੇ ਸਥਾਪਨਾ ਦਿਵਸ ਆ ਜਾਂ ਦਸੰਬਰ ਨੂੰ, ਉੱਥੇ ਚੋਣ ਹੋਵੇ। ਚੋਣ ਦੇ ਵਿੱਚ ਜੇ ਸਾਰੇ sukhbir badal ਨੂੰ ਪ੍ਰਧਾਨ ਮੰਨਦੇ ਮੰਨ ਲੈਣ, ਪਰ ਉਦੋਂ ਪਹਿਲਾਂ ਮਾਰਗ ਸੇਧ ਤਾਂ ਤੈਅ ਹੋਊ ਨਾ। ਇਹ ਤਾਂ ਸੇਧ ਤੈਅ ਹੋਊ ਨਾ ਵੀ ਸਾਡੇ ਮੂਲ ਸਿਧਾਂਤ ਕੀ ਆ, ਉਹਨਾਂ ਦੇ ਅਨੁਸਾਰ ਅੱਜ ਦੇ ਟਾਈਮ 'ਚ ਸਾਡੀ ਸਿਆਸੀ ਸੇਧ ਕੀ ਬਣਦੀ ਆ। ਭਾਜਪਾ ਨਾਲ ਤੁਹਾਡੀ ਦੁਸ਼ਮਣੀ ਆ, ਸਾਂਝ ਆ, ਤੇ ਕਾਂਗਰਸ ਨਾਲ ਦੁਸ਼ਮਣੀ ਦਾ ਕੀ ਆਧਾਰ ਆ ਜੀ? ਜੋ ਕਾਂਗਰਸ ਨੇ ਜ਼ੁਲਮ ਕੀਤੇ ਨੇ ਪੰਜਾਬ ਤੇ ਸੂਬਾ ਬਣਾਉਣ ਤੋਂ ਲੈ ਕੇ ਸਾਰੇ, ਕਿਹੜੀ ਗੱਲ ਨਾਲ ਭਾਜਪਾ ਦਾ ਮਤਭੇਦ ਆ? ਮੈਨੂੰ ਇੱਕ ਦੱਸ ਦਿਓ, ਇੱਕ ਦੱਸ ਦਿਓ। ਉਹ ਜਿਹੜਾ ਅਡਵਾਨੀ ਕਹਿੰਦਾ ਨਾ ਵੀ ਇੰਦਰਾ ਗਾਂਧੀ ਹਮਲਾ ਕਰਨ ਤੋਂ ਝਿਜਕਦੀ ਸੀ, ਅਸੀਂ ਦਬਾਅ ਪਾਇਆ, ਉਹ ਕੋਈ ਨਹੀਂ ਝਿਜਕਦੀ ਸੀ, ਉਹਦਾ ਫੈਸਲਾ ਹੋਇਆ ਹੋਇਆ ਸੀ, ਉਹ ਸਾਰਿਆਂ ਨੂੰ ਨਾਲ ਲੈਣਾ ਚਾਹੁੰਦੀ ਸੀ। ਜਦੋਂ ਕਾਮਰੇਡ ਭਾਜਪਾ ਸਾਰੇ ਨਾਲ ਆ ਗਏ, ਉਹਨੇ ਆਪਦਾ ਐਕਸ਼ਨ ਕਰਤਾ।
ਇਸ ਕਰਕੇ ਇਹ ਗੱਲ ਆ ਜਿਹੜੀ ਭਾਜਪਾ ਨੂੰ ਪਤਾ ਵੀ ਫਸੇ ਹੋਏ ਨੇ ਕਾਂਗਰਸ ਵਾਲੇ ਮਾਮਲੇ 'ਚ, ਇਹ ਜਾਣਗੇ ਕਿੱਥੇ? ਜੇ rahul gandhi ਦੋ ਵਾਰ ਦਰਬਾਰ ਸਾਹਿਬ ਆਇਆ, ਉਹਨੇ ਗੱਲ ਕੀਤੀ ਆ, ਚਲੋ ਮਨਮੋਹਨ ਸਿੰਘ ਨੇ ਮਾਫੀ ਮੰਗੀ ਆ, ਜਾਂ ਬਿੱਟੂ ਨੇ ਕਿਹਾ ਵੀ ਮੇਰੇ ਤੇ ਦਬਾਅ ਪਾ ਰਿਹਾ ਸੀ rahul gandhi, ਬੇਅੰਤ ਸਿੰਘ ਦੇ ਕਾਤਲਾਂ ਨੂੰ ਮਾਫ ਕਰੋ, ਜਿਵੇਂ ਅਸੀਂ ਰਾਜੀਵ ਗਾਂਧੀ ਨੂੰ ਕੀਤਾ, ਜਿਵੇਂ ਲਲਿਤ ਮਾਕਨ ਦੀ ਬੇਟੀ ਅਵੰਤਿਕਾ ਨੇ ਕੁੱਕੀ ਗਿੱਲ ਹੋਰਾਂ ਨੂੰ ਕੀਤਾ, ਆਪਾਂ ਇਹ ਚੈਪਟਰ ਬੰਦ ਕਰੀਏ। ਇਹਦਾ ਮਤਲਬ rahul gandhi ਕਿਵੇਂ ਸੋਚਦਾ? ਜੇ ਉਹ ਬੇਅੰਤ ਸਿੰਘ ਦੇ ਕਾਤਲਾਂ ਨੂੰ ਮਾਫ ਕਰਾਉਣ ਦੀ ਗੱਲ ਕਰਦਾ, ਦਬਾਅ ਪਾਉਂਦਾ, ਤੇ ਬੰਦੀ ਸਿੰਘਾਂ ਦੀ ਰਿਹਾਈ ਬਾਰੇ ਤੁਹਾਨੂੰ ਲੱਗਦਾ ਵੀ ਇੱਕ ਮਿੰਟ ਉਹ ਕਹੂ ਵੀ ਨਹੀਂ ਰਿਹਾਈ ਹੋਣੀ ਚਾਹੀਦੀ? ਭਾਜਪਾ ਜਿਹੜੀ ਜਦੋਂ ਅਕਾਲੀਆਂ ਨੂੰ ਸਿੱਖਾਂ ਨੂੰ ਵਰਤਣਾ ਚਾਹੁੰਦੀ ਸੀ, ਨੋਟੀਫਿਕੇਸ਼ਨ ਜਾਰੀ ਕਰਤਾ। ਬਿੱਟੂ ਨੇ ਅੰਦਰ ਰੌਲਾ ਪਾਇਆ, ਬਿੱਟੇ ਨੇ ਬਾਹਰ ਪਾਇਆ, ਨੋਟੀਫਿਕੇਸ਼ਨ ਰੱਦ ਕਰਤਾ। ਹੁਣ ਬਿੱਟੂ ਕਹਿੰਦਾ ਜੀ ਮੈਂ ਸਾਧਨ ਬਣੂ ਬੰਦੀ ਸਿੱਖਾਂ ਦੀ ਰਿਹਾਈ ਲਈ। ਉਹ ਕਹਿੰਦੇ ਆ ਨਾ, ਆਪੇ ਰੋਗ ਲਾਉਣੇ ਆਪੇ ਦੇਣੀਆਂ ਦਵਾਵਾਂ, ਜਾਵੇ ਅਸੀਂ ਵੇਖ ਲਈਆਂ ਤੇਰੀਆਂ ਵਫਾਵਾਂ। ਸੋ ਇਸ ਕਰਕੇ ਵੱਡੇ ਚਿੰਤਨ ਦੀ ਲੋੜ ਆ ਅਕਾਲੀ ਦਲ ਨੂੰ। ਉਹੀ ਜੀ ਇੱਕ ਵੱਡੀ ਕਮੇਟੀ ਬਣਾਓ, ਅਕਾਲੀ ਦਲ ਨੂੰ ਪਹਿਲਾਂ ਇਕਜੁੱਟ ਕਰੋ, ਉਹਨੂੰ ਮਾਰਗ ਸੇਧ ਤੇ ਲਿਆਓ, ਫਿਰ ਦੂਜੇ ਅਕਾਲੀ ਦਲਾਂ ਨਾਲ ਗੱਲ ਚਲਾਓ ਏਕਤਾ ਦੀ। ਜੋ ਅੱਜ ਤੁਹਾਡਾ ਹਾਲ ਆ, ਤੁਹਾਡੇ ਨਾਲ ਏਕਤਾ ਕਿਹੜਾ ਕਰੂ? ਤੁਹਾਨੂੰ ਸਰਬਜੋਤ ਸਿੰਘ ਤੇ ਅੰਮ੍ਰਿਤਪਾਲ ਨੇ ਮਾਂਜ ਕੇ ਰੱਖਤਾ, ਜਿਹਦਾ ਮਤਲਬ ਸਿੱਖ ਤੁਹਾਡੇ ਤੇ ਭਰੋਸਾ ਨਹੀਂ ਕਰਦੇ। ਭਰੋਸਾ ਹਾਸਲ ਕਰਨ ਲਈ ਪੋਜੀਸ਼ਨਾਂ ਲੈਣੀਆਂ ਪੈਣਗੀਆਂ। ਇਹਨਾਂ ਦੀ ਤਾਂ ਇੰਨੀ ਜ਼ਰੂਰਤ ਨਹੀਂ ਵੀ ਅੱਜ ਕਹਿ ਦੇਣ ਵੀ Jammu Kashmir ਨੂੰ ਰਾਜ ਦਾ ਦਰਜਾ ਦਿਓ ਤੇ ਉੱਥੇ ਚੋਣਾਂ ਕਰੋ। ਇਹ ਕਹਿਣ ਇੱਕ ਕੌਮ ਤੇ ਇੱਕ ਚੋਣ ਨਾਲ ਅਸੀਂ ਸਹਿਮਤ ਨਹੀਂ। ਆ ਲੋਕ ਸਭਾ ਦਾ ਜਿਹੜਾ ਹੋਇਆ ਤੁਹਾਡੇ ਸਾਹਮਣੇ ਆ, ਇਹਨੇ ਇਹੀ ਦਿਖਾਇਆ ਨਾ ਜੀ ਵੀ ਇੱਕ ਮੁਲਕ ਚੋਣ ਨਹੀਂ ਹੋ ਸਕਦੀ। ਅੱਡ ਅੱਡ ਸੂਬੇ ਨੇ, ਅੱਡ ਅੱਡ ਗੱਲਾਂ ਨੇ, ਅੱਡ ਅੱਡ ਉੱਥੇ ਫਤਵਾ, ਕੋਲੀਸ਼ਨ ਸਰਕਾਰ ਬਣੀ ਆ, ਕੋਲੀਸ਼ਨ ਸਰਕਾਰ ਇਹ ਬਣਨੀ ਚਾਹੀਦੀ ਹੈ। ਸੋ ਇਸ ਕਰਕੇ ਪਹਿਲਾਂ ਝੁੰਦਾ ਤੋਂ ਪ੍ਰੈਸ ਕਾਨਫਰੰਸ ਕਰਾਤੀ ਢੀਂਡਸੇ ਨੂੰ ਚੁੱਪ ਕਰਾਉਣ ਲਈ, ਫਿਰ ਉਹ ਤੋਂ ਪ੍ਰੈਸ ਬਿਆਨ ਦਵਾਤਾ। ਮੈਨੂੰ ਇਹ ਦੱਸੋ, ਚਰਨਜੀਤ ਬਰਾੜ ਕਿੱਡਾ ਕੁ ਚਿੰਤਕ ਆ ਜੀ, ਜਿਹਨੂੰ ਇਹ ਪਤਾ ਵੀ ਅਕਾਲੀ ਦਲ ਦਾ ਸੰਕਟ ਕਿਉਂ ਆ ਤੇ ਕਿਵੇਂ ਹੱਲ ਹੋਊ? ਤੁਸੀਂ ਜਿਹੜੀ ਆਪੋ ਆਪ ਦੀ ਪਾਲਾਬੰਦੀ ਕਰਦੇ ਹੋ, ਇਹ ਚ ਮਾਰੇ ਜਾਓਗੇ। ਮੈਂ ਪਹਿਲਾਂ ਵੀ ਕਿਹਾ, ਡੂਬੇਗੀ ਕਿਸ਼ਤੀ ਤੋਂ ਡੂਬੇਂਗੇ ਸਾਰੇ, ਨਾ ਹਮ ਹੀ ਬਚੇਂਗੇ ਨਾ ਸਾਥੀ ਤੁਮਾਰੇ। ਇਹ ਗੱਲ ਪੱਲੇ ਬੰਨ ਲੈਣੀ ਚਾਹੀਦੀ ਆ। ਸਮੂਹਕ ਸਿਆਣਪ ਇਕੱਠੀ ਕਰੋ, ਸਾਂਝ ਕਰੀਜੇ ਗੁਣਾ ਕੇਰੀ ਛੋੜ ਅਵਗਣ ਚੱਲੀਏ। ਫਿਰ ਇੱਕ ਉਹਦਾ ਸਕੱਤਰ ਬਣਾਓ ਕਮੇਟੀ ਦਾ, ਇੱਕ ਬੁਲਾਰਾ ਵੀ ਬਣਾ ਦਿਓ। ਜਿਹੜਾ ਫੈਸਲਾ ਲਵੋ ਉਹ ਸਰਬਸੰਮਤੀ ਵਰਗੀ ਸਹਿਮਤੀ ਹੋਣੀ ਚਾਹੀਦੀ ਹੈ। ਐਡੀ ਛੇਤੀ ਕਿ ਤੁਹਾਡੇ ਸਿਰ ਤੇ ਤਲਵਾਰ ਲਟਕੀ ਹੋਈ ਆ।
ਜਿਮਨੀ ਚੋਣਾਂ ਆ ਰਹੀਆਂ, ਲੜ ਲੈਣਗੇ, ਸਾਰੇ ਲੜ ਲੈਣਗੇ, ਕੋਈ ਇਹੋ ਜਿਹੀ ਗੱਲ ਨਹੀਂ। ਸੋ ਮਾਰਗ ਸੇਧ ਸਹੀ ਤੈਅ ਕਰਨ ਲਈ ਜਥੇਬੰਦਕ ਸਾਮਾ ਵੀ ਦਰੁਸਤ ਚਾਹੀਦਾ। ਅੱਜ ਜਿਹੜਾ ਪਰਿਵਾਰ ਇਹ ਬਣਿਆ ਪਿਆ ਸਾਰਾ ਕੁਝ ਤੈਅ ਕਰਨ ਲਈ, ਬੀਬੀ ਜਗੀਰ ਕੌਰ ਨੇ ਪੁੱਛਿਆ ਨਾ, ਕਿਹੜੇ ਫੈਸਲੇ ਕਿੱਥੇ ਲਿਆਉ ਜੀ, ਕਿਹਦੀ ਸਲਾਹ ਨਾਲ ਲਿਆ, ਜਵਾਬ ਹੈ ਕੋਈ? ਸੋ ਇਸ ਕਰਕੇ ਆਪਨੜੇ ਗਿਰਬਾਨ ਮੇ ਸਿਰ ਨੀਵਾਂ ਕਰ ਦੇਖ। ਬਠਿੰਡਾ ਜਿੱਤ ਕੇ ਤੁਸੀਂ ਰਾਜੇ ਨਹੀਂ ਬਣ ਗਏ, ਤਿੰਨ ਜਿੱਤ ਕੇ bhagwant mann ਆ ਜਿਹੜਾ ਉਹ ਐ ਨਹੀਂ ਹੋ ਗਿਆ ਵੀ 13-0 ਵਾਲਾ ਉਹਦਾ ਸੁਪਨਾ ਜਿਹੜਾ ਉਹਦਾ ਮਤਲਬ ਇਹੀ ਆ, ਅਸੀਂ ਪਹਿਲਾਂ ਜੀ ਤਿੰਨ ਜਿੱਤੇ ਸੀ, ਇੱਕ ਜਿੱਤੇ ਸੀ, ਹੁਣ ਤਿੰਨ ਜਿੱਤ ਗਏ। 14 ਨਾਲ ਕਰ ਕੰਪੇਅਰ, ਜਦੋਂ ਤੇਰੇ ਪੱਲੇ ਕੁਝ ਨਹੀਂ ਸੀ। ਫਿਰ 19 ਨਾਲ ਕਰ, 19 ਦੇ ਵਿੱਚ 10, ਤੇਰੀ ਇੱਕ ਸੀਟ ਆਈ, ਅੱਜ ਤੇਰੀ ਕੀ ਸੀਟ ਆਈ, ਵੋਟ ਪਰਸੈਂਟ ਕੀ ਆਈ, 14 ਚ ਕਿੰਨੀ ਆਈ ਸੀ, 40% ਆਈ ਸੀ ਸ਼ਾਇਦ, ਮੇਰਾ ਖਿਆਲ ਆ, ਜਾਂ ਵਿਧਾਨ ਸਭਾ ਚ ਇੰਨੀ ਆਈ ਸੀ। ਸੋ ਇਸ ਕਰਕੇ ਇਹ ਗੱਲਾਂ ਨਹੀਂ ਚੱਲਣੀਆਂ ਵੀ ਮਿੱਠਾ ਮਿੱਠਾ ਹੜੱਪ ਤੇ ਕੌੜਾ ਕੌੜਾ ਥੂ ਸਾਰੀਆਂ ਸਿਆਸੀ ਪਾਰਟੀਆਂ ਲਈ ਜ਼ਰੂਰੀ ਆ। ਮੈਨੂੰ ਇਹ ਦੱਸੋ ਜੀ, ਕਾਂਗਰਸ 7 ਸੀਟਾਂ ਲੈ ਗਈ, ਕਾਂਗਰਸ ਦੇ ਅੰਦਰ ਇਹ ਵਿਧਾਇਕ ਪ੍ਰਗਟ ਸਿੰਘ ਇਹ ਸਵਾਲ ਉਠਾ ਰਿਹਾ, ਸਵੈ ਸੰਤੁਸ਼ਟ ਨਾ ਹੋਵੋ, ਖਤਰੇ ਦੀ ਘੰਟੀ ਟਲੀ ਨਹੀਂ। ਅਸੀਂ ਸਿਰਫ 32 ਹਲਕਿਆਂ ਦੇ ਵਿੱਚ ਸ਼ਾਇਦ ਇੱਕ ਨੰਬਰ ਤੇ ਰਹੇ ਹਾਂ, ਜਿਹ ਚੋਂ 15 ਗੁਰਦਾਸਪੁਰ ਤੇ ਜਲੰਧਰ ਦੇ ਨੇ। ਅਸੀਂ 40 ਤੇ 2 ਨੰਬਰ ਤੇ ਰਹੇ ਹਾਂ, 54 ਤੇ 2 ਨੰਬਰ ਤੇ aam aadmi party ਰਹੀ ਆ। ਇੱਕ ਜੇਤੂ ਪਾਰਟੀ ਆ, ਉਹ ਤਾਂ ਸਵਾਲ ਉਠਾ ਰਹੀ ਆ ਵੀ ਸਵੈ ਸੰਤੁਸ਼ਟ ਨਾ ਹੋਵੋ, ਹਾਲੇ ਖਤਰਾ ਟਲਿਆ ਨਹੀਂ। ਆ ਜਿਹੜੇ ਮਾਂਜ ਕੇ ਰੱਖਤੇ, ਇਹ ਆਪਦੇ ਮੋਢੇ ਆਪ ਇੱਥੇ ਪਾਈ ਜਾਂਦੇ ਨੇ। ਸੋ ਇਸ ਕਰਕੇ ਨਜ਼ਰੀਆ ਬਦਲਣ ਦੀ ਲੋੜ ਆ ਸੁਖਵਿੰਦਰ ਜੀ, ਵੱਡੇ ਸੰਵਾਦ ਦੀ ਲੋੜ ਆ ਜੀ।
ਮਾਲੀ ਸਾਹਿਬ, ਜਦੋਂ ਭੁੰਦੜ ਸਾਹਿਬ ਜਿਹੜੇ ਰਾਜ ਸਭਾ ਮੈਂਬਰ ਹੈ, ਉਹ ਇਸ ਗੱਲ ਦਾ ਜ਼ਿਕਰ ਕਰਦੇ ਨੇ ਕਿ ਜਰਨੈਲ ਦੇ ਨਾਲ ਮਤਲਬ ਕਿ ਤੁਰਨ ਦੀ ਲੋੜ ਹੈ। ਜਰਨੈਲ ਦੀ ਗੱਲ ਜਦੋਂ ਆਉਂਦੀ ਹੈ ਤਾਂ ਉਹਦੇ ਵਿੱਚ ਸਿਰਫ ਪਾਰਟੀ ਪ੍ਰਧਾਨ ਹੀ ਕਿਉਂ, ਸਰਪ੍ਰਸਤ ਤੋਂ ਬਿਨਾਂ, ਸਰਪ੍ਰਸਤ ਜਿਹੜੇ ਸੁਖਦੇਵ ਸਿੰਘ ਢੀਂਡਸਾ ਨੇ ਉਹਨਾਂ ਤੋਂ ਬਿਨਾਂ ਅਕਾਲੀ ਦਲ ਦੀ ਕੋਰ ਕਮੇਟੀ ਦੀ ਮੀਟਿੰਗ ਜਿਹੜੀ ਹੈ ਉਹਦੇ ਕੀ ਮਾਇਨੇ ਨੇ? ਫਿਰ ਇਹ ਵੀ ਸਵਾਲ ਹੈ ਕਿ ਸਰਪ੍ਰਸਤ ਦੀ ਜਿਹੜੀ ਹੈ ਉਹ ਮਤਲਬ ਕਿ ਅਗਵਾਈ ਤੋਂ ਬਿਨਾਂ ਜਾਂ ਉਹਦੀ ਮਨਜ਼ੂਰੀ ਤੋਂ ਬਿਨਾਂ ਫਿਰ ਸਰਪ੍ਰਸਤ ਦਾ ਕੰਮ ਕੀ ਹੈ? ਕਿ ਉਹ ਮਾਰਗਦਰਸ਼ਕ ਮੰਡਲ ਵਾਲਾ ਕੰਮ ਹੈ ਕਿ ਬੈਠੇ ਰਹੋ ਕੁਰਸੀ ਤੇ ਵੇਖੀ ਜਾਓ, ਫੈਸਲੇ ਸਾਰੇ sukhbir badal ਲੈਣਗੇ, ਜਾਂ ਉਹ ਜਿਹੜਾ ਝੁੰਦਾ ਸਾਹਿਬ ਦੀ ਚੋਣ ਹੋਣਾ ਜਾਂ ਢੀਂਡਸਾ ਪਰਿਵਾਰ ਨੂੰ ਉਸ ਤਰੀਕੇ ਨਾਲ ਬੈਕਫੁੱਟ ਤੇ ਕਰਨਾ ਪਾਰਟੀ ਦੇ ਅੰਦਰ ਲਿਆ ਕੇ ਵੀ, ਇਹਦਾ ਕੀ ਮਤਲਬ ਸਮਝਿਆ ਕਿ ਕਦੇ ਇਸ ਬਾਰੇ ਵੀ ਗੱਲ ਤੁਰੇਗੀ ਕਿ ਆਖਿਰਕਾਰ ਕਿਹੜੀਆਂ ਤਾਕਤਾਂ ਨੇ ਇਹਨਾਂ ਨੂੰ ਉਹ ਸੀਟ ਦੇ ਉੱਤੇ ਫੈਸਲਾ ਕਰਨ ਤੋਂ ਰੋਕਿਆ, ਜਦੋਂ ਇਹ ਦਲ ਬਦਲੂਆਂ ਦੀ ਗੱਲ ਨੂੰ ਅੱਗੇ ਵਧਾ ਕੇ ਜਿਹੜਾ ਉਸ ਤਰੀਕੇ ਨਾਲ ਉਸ ਵੇਲੇ ਚਰਚਾ ਨੂੰ ਅੱਗੇ ਤੋਰਿਆ ਗਿਆ?
ਸੁਖਵਿੰਦਰ ਜੀ, ਪੰਥਕ ਕੌਣ ਆ, ਗੈਰ ਪੰਥਕ ਕੌਣ ਆ, ਇਹਦੀ ਪਰਿਭਾਸ਼ਾ ਕੀ ਆ? ਹਰ ਇੱਕ ਕਹਿੰਦਾ ਮੈਂ ਪੰਥਕ ਆ, ਮੈਂ ਕੁਰਬਾਨੀ ਦਿੱਤੀ ਆ, ਮੈਂ ਕੰਧ ਨਾਲ ਟੱਕਰ ਮਾਰੀ ਆ, ਮੇਰੇ ਪਰਿਵਾਰ ਦਾ ਬੰਦਾ ਸ਼ਹੀਦ ਹੋਇਆ, ਇਹ ਪੰਥਕ ਆ? ਪੰਥਕ ਉਹ ਆ ਜਿਹਦੇ ਵਿੱਚ ਸਰਬੱਤ ਦੇ ਭਲੇ ਦੀ ਸੋਚ ਆ, ਜਿਹਦਾ ਆਚਾਰ ਵਿਹਾਰ ਕਿਰਦਾਰ ਗੁਰਬਾਣੀ ਤੇ ਆਧਾਰਿਤ ਆ, ਜਿਹੜਾ ਇਹ ਸੋਚਦਾ ਪੰਥ ਵਸੇ ਮੈਂ ਉੱਜੜਾਂ ਮਨ ਚੌਕ ਹਨੇਰਾ, ਸਰਬੱਤ ਦੇ ਭਲੇ ਦਾ ਧਾਰਨੀ ਆ। ਜਿਹੜਾ ਪੰਥਕ ਆ ਉਹ ਪੰਜਾਬ ਦੇ ਭਲੇ ਲਈ ਵੀ ਆ, ਮੁਲਕ ਦੇ ਭਲੇ ਲਈ ਵੀ ਆ, ਉਹ ਦੁਨੀਆ ਦੇ ਭਲੇ ਲਈ ਵੀ ਆ। ਜਿਹੜਾ ਇਹ ਜੋ ਵਰਤਾਂਤ ਸਿਰਜ ਰਹੇ ਨੇ ਨਾ ਜੀ, ਅਸੀਂ ਆਹ ਕੁਛ ਕੀਤਾ ਤੇ ਤੁਸੀਂ ਅਕਾਲੀ ਦਲ ਨੇ ਕੁਰਬਾਨੀਆਂ ਕੀਤੀਆਂ, ਬੜਾ ਕੁਰਬਾਨੀਆਂ ਭਰਾ ਇਤਿਹਾਸ ਆ, ਪਰ ਜੋ ਤੁਸੀਂ ਕਿਹੜੀ ਕੁਰਬਾਨੀ ਕੀਤੀ ਹੈ ਜੀ? ਤੁਸੀਂ ਕਿਹੜਾ ਤਿਆਗ ਕੀਤਾ ਜੀ? ਤੁਸੀਂ ਕਾਹਦੇ ਆਸਰੇ ਤੁਸੀਂ ਅੱਗੇ ਵਧੋਗੇ ਜੀ? ਤੁਸੀਂ ਤਾਂ ਮਾਇਆ ਦੇ ਅੰਬਾਰ ਇਕੱਠੇ ਕੀਤੇ ਨੇ ਨਾ ਜੀ। ਜਿਹੜਾ ਕਹਿੰਦੇ ਆ ਪਾਪਾਂ ਬਾਝੋਂ ਹੋਵੇ ਨਹੀਂ, ਮਾਇਆ ਸਾਥ ਨਾ ਜਾਏ, ਤੇ ਇਹਨਾਂ ਸਾਰਿਆਂ ਦਾ ਕਿਰਦਾਰ ਫਰੋਲ ਲਓ। ਕਹਿੰਦੇ ਜੀ ਅਸੀਂ ਤਾਂ ਕਾਨੂੰਨ ਅਨੁਸਾਰ ਕੀਤਾ, ਤੇ ਕਾਨੂੰਨ ਬਣਾਏ ਕਿਹਨੇ ਨੇ? ਆਪੇ ਕਾਨੂੰਨ ਬਣਾ ਲਓ, ਆਪੇ ਸੁੱਖ ਵਿਲਾਸ ਬਣਾ ਲਓ ਤੇ ਆਪੇ ਮੁੜ ਕੇ ਕਾਨੂੰਨ ਬੰਦ ਕਰ ਦਿਓ। ਮਾਫੀਆ ਕਿੱਥੋਂ ਪੈਦਾ ਹੋਏ ਨੇ? ਨੀਤੀਆਂ ਤੋਂ ਪੈਦਾ ਹੋਏ ਨੇ ਨਾ ਜੀ। ਸ਼ਰਾਬ ਮਾਫੀਆ, ਨਸ਼ਾ mafia, transport mafia, cable mafia. ਸੋ ਇਸ ਕਰਕੇ ਇਹਨਾਂ ਨੂੰ ਇਹ ਗੱਲ ਸਾਫ਼ ਹੋਣੀ ਚਾਹੀਦੀ ਹੈ, ਜਦੋਂ ਤੱਕ ਤੁਸੀਂ ਤਿਆਗ ਦੇ ਰਾਹ ਨਹੀਂ ਪੈਂਦੇ, ਜਦੋਂ ਤੱਕ ਤੁਸੀਂ ਇੱਕ ਦੂਜੇ ਨਾਲ ਸਾਂਝ ਕਰੀਜੇ ਗੁਣਾਂ ਵਾਲੇ ਰਾਹ ਨਹੀਂ ਪੈਂਦੇ, ਜਦੋਂ ਤੱਕ ਤੁਸੀਂ ਸਮੂਹਕ ਸਿਆਣਪ ਇਕੱਠੀ ਕਰਨ ਲਈ ਦੇ ਰਾਹ ਨਹੀਂ ਪੈਂਦੇ, ਜਦੋਂ ਤੱਕ ਸਮੂਹਕ ਤੌਰ ਤੇ ਜੋ ਗਲਤੀਆਂ ਕੀਤੀਆਂ ਨੇ ਜਿਹਦੇ 'ਚ ਲੀਡਰਸ਼ਿਪ ਮੁੱਖ ਜ਼ਿੰਮੇਵਾਰ ਆ, ਉਹਨਾਂ ਦੀ ਨਿਸ਼ਾਨਦੇਹੀ ਨਹੀਂ ਕਰਦੇ ਤੇ ਇੱਕ ਮਾਰਗ ਸੇਧ ਲੋਕਾਂ ਦੇ ਸਾਹਮਣੇ ਨਹੀਂ ਰੱਖਦੇ, ਸਿਆਸੀ ਪੋਜੀਸ਼ਨਾਂ ਨਹੀਂ ਲੈਂਦੇ ਜਿਹਦੇ ਚੋਂ ਪਤਾ ਲੱਗੇ ਵੀ ਹਾਂ ਇਹਨਾਂ ਲਈ ਉਸੂਲ ਤੇ ਸਿਧਾਂਤ ਪਿਆਰੇ ਨੇ, ਉਦੋਂ ਤੱਕ ਤੁਹਾਡੇ ਤੇ ਲੋਕਾਂ ਦਾ ਭਰੋਸਾ ਨਹੀਂ ਬੱਝਣਾ। ਕੱਢ ਦੋ ਢੀਂਡਸੇ ਨੂੰ, ਕੱਢ ਦੋ ਮਲੂਕੇ ਨੂੰ, ਕੱਢ ਦੋ ਚੰਦੂ ਮਾਜਰੇ ਨੂੰ, ਹੋਰ ਤਾਂ ਬਥੇਰੇ ਕੱਢੇ ਦਿੱਤੇ ਨਾ ਤੁਸੀਂ, ਤੇ ਫਿਰ ਇਹ ਚੋਂ ਨਿਕਲੂ ਕੀ? ਕਿਉਂਕਿ ਜਿਹੜੇ ਤੀਜੇ ਨੰਬਰ ਤੇ ਆਏ ਨੇ ਉਹ ਸਾਰੇ ਗੈਰ ਪੰਥਕ ਆ। ਜਿਹੜੇ ਤੁਸੀਂ ਅਰਬਾਂ ਰੁਪਈਆ ਖਰਚ ਕੇ ਆਪਦਾ ਜਿੱਤ ਲਈ ਬਠਿੰਡੇ ਦੀ ਚੋਣ, ਫੇਰ ਤੁਸੀਂ ਪੰਥਕ ਹੋਗੇ। ਇਸੇ ਨੂੰ ਤਾਂ ਕਹਿੰਦੇ ਨੇ ਮਾਇਆ ਧਾਰੀ ਅੰਨਾ ਬੋਲਾ। ਸੋ ਇਸ ਕਰਕੇ ਇਹਨਾਂ ਨੂੰ ਗੁਰੂ ਦੇ ਸਿਧਾਂਤ ਦੇ ਲੜ ਲੱਗਣਾ ਚਾਹੀਦਾ। ਪੰਚ ਜਰਨੈਲ ਦੇ ਮਗਰ ਲੱਗੋ ਜੀ। ਜਰਨੈਲ ਦੀ ਪਰਿਭਾਸ਼ਾ ਕੀ ਹੈ ਜੀ, ਮੈਨੂੰ ਇਹ ਦੱਸਿਓ। ਜੇ ਗੁਰੂ ਗੋਬਿੰਦ ਸਿੰਘ ਨੇ ਪੰਜ ਪਿਆਰੇ ਸਾਜੇ, ਮੁੜ ਕੇ ਪੰਜ ਪਿਆਰਿਆਂ ਤੋਂ ਆਪ ਅੰਮ੍ਰਿਤ ਛਕਿਆ ਤੇ ਕਿਹਾ ਇਨਹੀ ਕੀ ਕਿਰਪਾ ਸੇ ਸਜੇ ਹਮ ਹੈ, ਨਹੀਂ ਤੋ ਮੁਝਸੇ ਗਰੀਬ ਕਰੋੜ ਪਰੇ। ਜਿਹਦੇ ਵਿੱਚੋਂ ਨਿਕਲਿਆ ਵੀ ਸੰਗਤ 21 ਵਿਸਵੇ, ਗੁਰੂ 20 ਵਿਸਵੇ।
ਨਹੀਂ ਮੋਸੋ ਗਰੀਬ।
ਜਦੋਂ ਫੌਜ ਸਮੂਹਕ ਤੌਰ ਤੇ ਅੱਗੇ ਵਧਦੀ ਆ, ਉਦੋਂ ਜਰਨੈਲ ਦੀ ਕੀਮਤ ਆ, ਸਿਪਾਹੀ ਤੁਹਾਡੇ ਨਾਲ ਇੱਕ ਨਹੀਂ, ਜਰਨੈਲੀ ਨੂੰ ਕੀ ਕਰੋਗੇ? ਹੁਣ ਤੱਕ ਤੁਸੀਂ ਜਰਨੈਲ ਹੀ ਰਹੇ ਹੋ, ਜਦੋਂ ਤੱਕ ਤੁਹਾਨੂੰ ਚੈਲੰਜ ਨਹੀਂ ਹੋਇਆ ਉਦੋਂ ਵੀ ਹਾਰੇ ਹੋ ਨਾ। ਸੋ ਇਸ ਕਰਕੇ ਸਾਰੇ ਕਾਸੇ ਨੂੰ ਮੁੜ ਕੇ ਸੋਚਣ ਦੀ ਲੋੜ ਆ। ਇਹ ਜਿਹੜਾ ਕਾਟੋ ਕਲੇਸ਼ ਆ ਨਾ, ਇਹ ਅੱਖਾਂ 'ਚ ਡੰਡੇ ਮਾਰਨ ਵਾਲੀ ਸੇਧ ਆ, ਇਹਨੂੰ ਤਿਆਗੋ। ਜਿੰਨੇ ਪਹਿਲੀ ਗੱਲ, ਜਿੰਨੇ ਅਕਾਲੀ ਦਲ ਤੋਂ ਬਾਹਰ ਗਏ ਨੇ ਜਾਂ ਕੱਢੇ ਨੇ, ਸਾਰਿਆਂ ਨੂੰ ਵਾਪਸ ਲਓ। ਫਿਰ ਉਹ ਕਮੇਟੀ ਬਣਾਓ, ਸਾਰਿਆਂ ਦੀ ਨੁਮਾਇੰਦਗੀ ਵਾਲੀ ਹੋਵੇ। ਉਹ ਕਮੇਟੀ ਜੋ ਫੈਸਲੇ ਕਰੇ ਉਹ ਲੋਕਾਂ ਦੇ ਸਾਹਮਣੇ ਰੱਖੋ ਤੇ ਜਥੇਬੰਦੀ ਉਸ ਹਿਸਾਬ ਨਾਲ ਅੱਗੇ ਬਣਾਓ। ਐਦੂ ਬਿਨਾਂ ਕੋਈ ਰਾਹ ਨਹੀਂ, ਜਿੱਥੇ ਮਰਜ਼ੀ ਭੱਜ ਲੈਣ।
ਬਿਲਕੁਲ, ਸ਼ੁਕਰੀਆ ਮਾਲੀ ਸਾਹਿਬ, ਧੰਨਵਾਦ ਤੁਹਾਡਾ।
ਸ਼ੁਕਰੀਆ ਜੀ।
ਧੰਨਵਾਦ। ਮੈਂ ਅਖੀਰ ਦੇ ਵਿੱਚ ਦਰੁਸਤ ਕਰ ਦਿੰਦਾ ਕਿ ਜੋ ਪੰਕਤੀ ਹੈ ਉਹ ਹੈ ਇਨਹੀ ਕੀ ਕਿਰਪਾ ਕੇ ਸਜੇ ਹਮ ਹੈ, ਨਹੀਂ ਮੋਸੋ ਗਰੀਬ ਕਰੋੜ ਪਰੇ। ਹੁਣ ਅਕਾਲੀ ਦਲ ਨੇ, sukhbir badal ਹੋਰਾਂ ਨੇ ਜਾਂ ਸਮੁੱਚੀ ਲੀਡਰਸ਼ਿਪ ਨੇ ਤੈਅ ਕਰਨਾ ਹੈ ਕਿ ਉਹ ਕਿਸ ਧੜੇ ਦੇ ਨਾਲ ਖੜਦੇ ਨੇ, ਉਹ ਕਿਵੇਂ ਇਸ ਪੰਥਕ ਸੋਚ ਨੂੰ ਜਾਂ ਸਿਧਾਂਤਾਂ ਨੂੰ ਜਾਂ ਅਸੂਲਾਂ ਨੂੰ ਕਿੰਨਾ ਕੁ ਉਹਦੇ ਉੱਤੇ ਪਹਿਰਾ ਦਿੰਦੇ ਨੇ। ਲੋਕ ਵੀ ਦੱਸ ਦੇਣਗੇ ਜ਼ਮੀਨੀ ਪੱਧਰ ਤੇ ਕੀ ਚੱਲਿਆ ਜਾਂ ਕੀ ਹੋਇਆ, ਧਰੁਵੀਕਰਨ ਕਿਵੇਂ ਦਾ ਰਿਹਾ ਜਾਂ ਇਹਨਾਂ ਦੇ ਅੰਦਰ ਕੀ ਚੱਲਿਆ। ਵਿਚਾਰ ਕਮੈਂਟ ਕਰੋ। ਸ਼ੁਕਰੀਆ ਮਾਲੀ ਸਾਹਿਬ, ਧੰਨਵਾਦ।
ਸ਼ੁਕਰੀਆ ਜੀ, ਦਰੁਸਤੀ ਲਈ ਵੀ ਸ਼ੁਕਰੀਆ।